ਬੜੇ ਹੀ ਦੁੱਖ ਤੇ ਸ਼ਰਮ ਦੀ ਗੱਲ ਹੈ, ਪੂਰਾ ਪੰਜਾਬ ਡੁੱਬ ਰਿਹਾ, ਪੰਜਾਬ ਰੁੜ ਰਿਹਾ, ਲੋਕਾਂ ਦੇ ਘਰ ਡਿੱਗ ਰਹੇ ਨੇ, ਫਸਲਾਂ ਤਬਾਹ ਹੋ ਰਹੀਆਂ ਨੇ, ਪਸ਼ੂ ਰੁੜ ਰਹੇ ਨੇ ਤੇ ਪੰਜਾਬ ਸੂਬੇ ਦੇ ਮੁਖੀ ਭਗਵੰਤ ਮਾਨ ਸਾਹਿਬ ਉਹ ਪੰਜਾਬ ਤੋਂ ਬਾਹਰ ਗਏ ਹੋਏ ਨੇ, ਉਹ ਪੰਜਾਬ ਤੋਂ ਬਾਹਰ ਦੀਆਂ ਸੈਰਾਂ ਕਰ ਰਹੇ ਨੇ। ਦੇਖੋ, ਪੂਰੇ ਪੰਜਾਬ ਦੇ ਵਿੱਚ ਬਾਰਿਸ਼ਾਂ ਤੇ ਹੜ੍ਹ ਦਾ ਮਾਹੌਲ ਹੈ, ਪੂਰੇ ਪੰਜਾਬ 'ਚ ਛੁੱਟੀਆਂ ਕਰ ਦਿੱਤੀਆਂ ਗਈਆਂ ਨੇ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤਾਮਿਲਨਾਡੂ, ਚੇਨਈ ਇਧਰਲੀ ਸੈਰ ਕਰਦੇ ਫਿਰਦੇ ਨੇ। ਅੱਜ ਸਭ ਤੋਂ ਵੱਧ ਲੋੜ ਮੁੱਖ ਮੰਤਰੀ ਦੀ ਪੰਜਾਬ 'ਚ ਸੀ ਔਰ ਹੁਣ ਹੁਣੇ-ਹੁਣੇ ਖਬਰ ਆ ਰਹੀ ਹੈ ਕਿ ਮੁੱਖ ਮੰਤਰੀ ਆ ਰਹੇ ਨੇ ਤੇ ਉਹ ਹੁਣ ਦੌਰਾ ਕਰਨਗੇ। ਹੁਣ ਦੇਖੋ, ਜਦੋਂ ਪਹਿਲਾਂ ਪ੍ਰਬੰਧ ਕਰਨੇ ਸੀ ਉਦੋਂ ਮੁੱਖ ਮੰਤਰੀ ਇੱਥੇ ਨਹੀਂ ਸੀ, ਜਦੋਂ ਪ੍ਰਬੰਧ ਕਰਨੇ ਸੀ ਉਦੋਂ ਕੀਤੇ ਨਹੀਂ, ਤੇ ਹੁਣ ਜਦੋਂ ਪਿੱਛੇ ਪਛਤਾਇਆ ਕਿਆ ਹੋਤ ਜਬ ਚਿੜੀਆ ਚੁੱਗ ਗਈ ਖੇਤ। ਹਾਲਾਤ ਇੰਨੇ ਖਰਾਬ ਨੇ ਕਿ ਪੰਜਾਬ ਦੇ ਸਾਰੇ ਕਰਮਚਾਰੀਆਂ ਮੁਲਾਜ਼ਮਾਂ ਦੀਆਂ ਛੁੱਟੀਆਂ ਰੱਦ ਕੀਤੀਆਂ ਗਈਆਂ ਨੇ ਔਰ ਜਿਹੜੇ ਮਾਸਟਰ ਨੇ ਉਹਨਾਂ ਦੀਆਂ ਰਾਤ ਦੀਆਂ ਡਿਊਟੀਆਂ ਲੱਗੀਆਂ, ਰਾਤ ਦੀਆਂ ਕੰਟਰੋਲ ਰੂਮਾਂ ਤੇ ਸਰਕਾਰੀ ਸਕੂਲਾਂ ਦੇ ਮਾਸਟਰਾਂ ਦੀਆਂ। ਤੇ ਇਸ ਹਾਲਾਤ 'ਚ ਜਿਹੜਾ ਸੂਬੇ ਦਾ ਮੁਖੀ ਆ ਉਹ ਇਡਲੀ ਡੋਸੇ ਖਾਂਦਾ ਫਿਰਦਾ ਤਾਮਿਲਨਾਡੂ ਜਾ ਕੇ, ਤਿੰਨ ਦਿਨ ਹੋ ਗਏ ਨੇ ਉਹ ਉੱਥੇ ਸੈਰਾਂ ਕਰਦਾ ਫਿਰਦਾ। ਉਹ ਕਹਿੰਦਾ ਮੈਨੂੰ ਇੱਥੇ ਸੱਦਿਆ ਗਿਆ। ਕਮਾਲ ਹੋ ਗਈ, ਪੰਜਾਬ ਦੇ ਲੋਕਾਂ ਨੇ ਤੁਹਾਨੂੰ ਕਾਹਦੇ ਲਈ ਬਣਾਇਆ ਸੀ? ਹੁਣ ਆਮ ਆਦਮੀ ਪਾਰਟੀ ਅੱਜ ਕਹੀ ਜਾਂਦੀ ਆ ਵੀ ਉਹ ਵਾਪਸ ਆ ਰਹੇ ਨੇ, ਹੁਣ ਉਹ ਦੌਰਾ ਕਰਨਗੇ। ਦੌਰਾ ਕਰਕੇ ਕੀ ਕਰਨਗੇ? ਸਾਨੂੰ ਤਾਂ ਮੁੱਖ ਮੰਤਰੀ ਉਹੀ ਭਗਵੰਤ ਮਾਨ ਚੰਗਾ ਸੀ ਜਿਹੜਾ ਕੱਲੀ ਕਮੇਡੀ ਕਰਦਾ ਸੀ, ਜਿਹੜਾ ਖੁਦ ਕਹਿੰਦਾ ਹੁੰਦਾ ਸੀ ਵੀ ਜਿਹੜੇ ਜਿਹੜੇ ਨੁਕਸਾਨ ਦੇ ਪਿੱਛੋਂ ਦੌਰਾ ਕਰਦੇ ਨੇ ਇਹਨਾਂ ਨੂੰ ਦੌਰੇ ਪੈ ਜਾਣ। ਸਾਨੂੰ ਤਾਂ ਉਹੀ ਭਗਵੰਤ ਮਾਨ ਚੰਗਾ ਸੀ ਤੇ ਆ ਆਪ ਉਹਨਾਂ ਹੀ ਰਾਹਾਂ ਤੇ ਆਪ ਤੁਰ ਪਿਆ ਭਗਵੰਤ ਮਾਨ ਸਾਹਿਬ। ਦੇਖੋ, ਗੱਲ ਕਿਸੇ ਨੂੰ ਕੌੜੀ ਲੱਗੇ, ਪਾਰਟੀਬਾਜ਼ੀ ਤੋਂ ਬਾਹਰ ਨਿਕਲ ਕੇ ਗੱਲ ਸੁਣਿਓ ਤੇ ਸਮਝੋ ਤੇ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ। ਤੁਸੀਂ ਦੇਖੋ, ਪੂਰੇ ਪੰਜਾਬ 'ਚ ਹੜ੍ਹ ਆਏ ਕਿਉਂ? ਕਈ ਲੋਕ ਕਹਿੰਦੇ ਨੇ ਵੀ ਕੁਦਰਤੀ ਆਫਤ ਹੈ। ਪਿਛਲੇ ਦਿਨੀ ਇੱਕ ਆਮ ਆਦਮੀ ਪਾਰਟੀ ਦੇ ਮੰਤਰੀ ਨੂੰ ਪੁੱਛਿਆ ਪੱਤਰਕਾਰਾਂ ਨੇ, ਉਹ ਕਹਿੰਦਾ ਵੇਖੋ ਜੀ ਇਹ ਤਾਂ ਕੁਦਰਤੀ ਆਫਤ ਹੈ, ਇਹ ਬਾਰਿਸ਼ਾਂ ਨੂੰ ਹੁਣ ਅਸੀਂ ਨਹੀਂ ਰੱਬ ਦੀ ਮਰਜ਼ੀ ਨੂੰ ਰੋਕ ਸਕਦੇ। ਪਰ ਠੀਕ ਹੈ, ਤੁਸੀਂ ਬਾਰਿਸ਼ਾਂ ਤਾਂ ਨਹੀਂ ਰੋਕ ਸਕਦੇ, ਪਰ ਕੀ ਤੁਸੀਂ ਨਦੀਆਂ ਨਾਲਿਆਂ ਦੀ ਸਫਾਈ ਨਹੀਂ ਕਰਾ ਸਕਦੇ? ਕੀ ਤੁਸੀਂ ਦਰਿਆਵਾਂ ਦੀ ਸਫਾਈ ਨਹੀਂ ਕਰਾ ਸਕਦੇ? ਕੀ ਤੁਸੀਂ ਸੇਮ ਨਾਲਿਆਂ ਦੀ ਸਫਾਈ ਨਹੀਂ ਕਰਾ ਸਕਦੇ? ਇਹ ਤਾਂ ਸੂਬਾ ਸਰਕਾਰ ਨੇ ਕਰਨਾ ਸੀ, ਉਹ ਤੁਸੀਂ ਕਿਉਂ ਨਹੀਂ ਕੀਤਾ? ਪਿਛਲੀਆਂ ਸਰਕਾਰਾਂ ਨੇ ਵੀ ਕਦੇ ਕੱਖ ਨਹੀਂ ਕੀਤਾ, ਉਦੋਂ ਵੀ ਲੋਕ ਡੁੱਬਦੇ ਰਹੇ, ਲੋਕ ਹੜ੍ਹਦੇ ਰਹੇ। ਆਪ ਤਾਂ ਤੁਹਾਡੇ ਮਕਾਨ ਸਾਰਿਆਂ ਦੇ ਪਹਿਲਾਂ ਹੀ ਬੜੀ ਪਲੈਨਿੰਗ ਦੇ ਨਾਲ ਚੰਡੀਗੜ੍ਹ ਜਾਂ ਕਿਸੇ ਹੋਰ ਵੱਡੇ ਸ਼ਹਿਰਾਂ ਦੇ ਵਿੱਚ ਤੁਸੀਂ ਪਾਏ ਨੇ, ਉਹਨਾਂ ਥਾਵਾਂ ਤੇ ਪਾਏ ਨੇ, ਉੱਚੇ ਕਰ ਕਰ ਪਾਏ ਨੇ, ਖਰਚੇ ਕਰ ਕਰ ਪਾਏ ਨੇ ਜਿੱਥੇ ਪਾਣੀ ਨਾ ਚੜੇ।
ਤੇ ਜਦੋਂ ਵੀ ਹੜ੍ਹ ਆਉਂਦੇ ਨੇ, ਆਮ ਲੋਕ ਰੁੜਦੇ ਨੇ ਤੇ ਖਾਸ ਕਰ ਪਿੰਡਾਂ ਵਾਲੇ ਰੁੜਦੇ ਨੇ ਤੇ ਉਸ ਤੋਂ ਵੀ ਗਰੀਬ ਰੁੜਦੇ ਨੇ, ਗਰੀਬਾਂ ਦੀਆਂ ਛੱਤਾਂ ਡਿੱਗ ਰਹੀਆਂ ਨੇ। ਹੁਣ ਕਬੀਰਪੁਰ ਪਿੰਡ ਜਿਹੜਾ ਸੁਲਤਾਨਪੁਰ ਲੋਧੀ ਦਾ, ਉੱਥੇ ਕੱਲ ਇੱਕ ਮਕਾਨ ਪਰਿਵਾਰ ਦੇ ਉੱਤੇ ਡਿੱਗ ਪਿਆ ਯਾਰ, ਪਰਿਵਾਰ ਥੱਲੇ ਆ ਗਿਆ, ਲੋਕਾਂ ਨੇ ਭੱਜ ਕੇ ਕੱਢਿਆ। ਉਧਰ ਬੱਛੂਆਣਾ ਪਿੰਡ, ਉੱਥੇ ਘਰ ਡਿੱਗ ਪਿਆ ਲੋਕਾਂ ਦੇ ਉੱਤੇ। ਹੁਣ ਸਰਕਾਰ ਕੀ ਕਰ ਰਹੀ ਹੈ? ਸਰਕਾਰ ਨੇ ਕੰਮ ਕੀਤੇ ਦੋ, ਬਿਲਕੁਲ ਗੱਲ ਖਰੀ ਕਰਾਂਗੇ, ਗੋਡੇ ਲੱਗੇ ਗਿੱਟੇ ਲੱਗੇ, ਸਾਥੋਂ ਲੱਗ ਲਵੇੜ ਨਹੀਂ ਹੋਣੀ। ਸਰਕਾਰ ਨੇ ਕੰਮ ਦੋ ਕੀਤੇ, ਇੱਕ ਕੰਟਰੋਲ ਰੂਮ ਬਣਾਤਾ ਤੇ ਦੂਜਾ ਛੁੱਟੀਆਂ ਕਰਤੀਆਂ। ਅੱਛਾ, ਸਰਕਾਰ ਦੇ ਬਸ ਇਹੀ ਦੋ ਕੰਮ ਨੇ ਵੀ ਛੁੱਟੀਆਂ ਕਰ ਦਿਓ ਤੇ ਕੰਟਰੋਲ ਰੂਮ ਬਣਾ ਦਿਓ ਤੇ ਬਸ ਗੱਲ ਖਤਮ ਕਹਾਣੀ। ਨਾ ਸਰਕਾਰਾਂ ਨੇ ਪਹਿਲਾਂ ਕਦੇ ਚਵਾਨੀ ਖਰਚ ਕੇ ਲੋਕਾਂ ਦੇ ਪ੍ਰਬੰਧ ਕਰਕੇ ਦਿੱਤੇ ਨੇ। ਆ ਜਿੰਨੀਆਂ ਥਾਵਾਂ ਤੋਂ ਦਰਿਆਵਾਂ ਦੇ ਬੰਨ ਟੁੱਟ ਰਹੇ ਨੇ, ਹਰ ਸਾਲ ਉੱਥੋਂ ਹੀ ਟੁੱਟਦੇ ਨੇ, ਉਹੀ ਬੰਨ ਨਹੀਂ ਇਹਨਾਂ ਤੋਂ ਠੀਕ ਕਰਾਏ ਗਏ। ਫਿਰੋਜ਼ਪੁਰ ਦੇ ਵਿੱਚ ਆ ਰਾਜੋ ਕੀ ਗੱਟੀ ਤੇ ਆ ਹੁਸੈਨੀ ਵਾਲਾ ਦੇ ਨੇੜੇ ਜਿਹੜੇ ਪਿੰਡ ਨੇ, ਜਿੱਥੋਂ ਜਿੱਥੋਂ ਪਹਿਲਾਂ ਬੰਨ ਟੁੱਟਦੇ ਨੇ ਉੱਥੋਂ ਹੀ ਐਤਕੀ ਟੁੱਟ ਰਹੇ ਨੇ। ਕੀ ਇਹਨਾਂ ਤੋਂ ਪੱਕੇ ਬੰਦ ਬਣਾਉਣ ਜੋਗੇ ਵੀ ਨਹੀਂ ਹੈਗੇ? ਇਹ ਗੱਲਾਂ ਕਰਦੇ ਨੇ ਵੱਡੀਆਂ ਵੱਡੀਆਂ ਇਨਕਲਾਬ ਦੀਆਂ, ਬਦਲਾਅ ਦੀਆਂ। ਉਹ ਮੋਦੀ ਸਰਕਾਰ ਗੱਲਾਂ ਕਰਦੀ ਹੈ ਵਿਸ਼ਵ ਗੁਰੂ ਬਣਨ ਦੀਆਂ, ਕਰਨਾ ਕਤਰਨਾ ਕੱਖ ਨਹੀਂਗਾ। ਆਖੇ ਗੱਲੀ ਬਾਤੀ ਮੈਂ ਵੱਡੀ ਤੇ ਕੰਮੀ ਵੱਡੀ ਜਠਾਣੀ, ਉਹ ਗੱਲ ਇਹਨਾਂ ਦੀ ਆ। ਦੇਖੋ, ਨਾ ਇਹਨਾਂ ਨੇ ਨਦੀਆਂ ਨਾਲਿਆਂ ਦੀ ਸਫਾਈ ਕਰਾਈ, ਨਾ ਇਹਨਾਂ ਨੇ ਬੰਨ ਬਣਾਏ। ਜਦੋਂ ਭਗਵੰਤ ਮਾਨ ਸਰਕਾਰ ਆਈ ਸੀ, ਲੋਕਾਂ ਨੇ ਬੜੀਆਂ ਉਮੀਦਾਂ ਲੈ ਕੇ ਬਣਾਈ ਸੀ। ਇਹਨਾਂ ਨੇ ਕਿਹਾ ਸੀ ਬਦਲਾਅ ਕਰ ਦਿਆਂਗੇ, ਇਨਕਲਾਬ ਕਰ ਦਿਆਂਗੇ। ਲੋਕਾਂ ਨੂੰ ਵੀ ਲੱਗਾ ਵੀ ਭਾਈ ਪਹਿਲਿਆਂ ਨੂੰ ਤਾਂ ਵੇਖਿਆ ਸਾਰੇ ਹੀ ਠੱਗ ਨਿਕਲੇ ਤੇ ਇਹਨਾਂ ਨੂੰ ਵੇਖ ਲਓ ਨਵਿਆਂ ਨੂੰ, ਇਹਨਾਂ ਨੂੰ ਲਿਆਂਦਾ। ਤੇ ਪਹਿਲੀ ਵਾਰ ਜਦ ਹੜ੍ਹ ਆਏ ਨਾ ਦੋ ਹਜ਼ਾਰ ਬਾਈ ਚ, ਇਹਨਾਂ ਦੀ ਸਰਕਾਰ ਬਣਨ ਤੋਂ ਬਾਅਦ ਆ ਗਏ ਸੀ ਦੋ ਹਜ਼ਾਰ ਬਾਈ ਚ, ਮੈਨੂੰ ਯਾਦ ਆ ਭਗਵੰਤ ਮਾਨ ਸਾਹਿਬ ਨੇ ਖੁਦ ਕਿਹਾ ਸੀ ਬਈ ਐਤਕੀ ਤਾਂ ਪ੍ਰਬੰਧ ਸਾਡੇ ਹੱਥ 'ਚ ਹੋਣ ਆਇਆ, ਅਗਲੀ ਵਾਰ ਹੜ੍ਹ ਨਹੀਂ ਆਉਣਗੇ। ਕਹਿੰਦਾ ਅਸੀਂ ਐਸੇ ਪ੍ਰਬੰਧ ਕਰਾਂਗੇ, ਭਗਵੰਤ ਮਾਨ ਨੇ ਕਿਹਾ ਸੀ ਹੜ੍ਹ ਆਇਆ ਹੀ ਨਹੀਂ ਕਰਨਗੇ। ਤੇ ਨਾਲੇ ਕਿਹਾ ਸੀ ਐਤਕੀ ਅਸੀਂ ਮੁਰਗੀ ਮਰੀ ਤੇ ਬੱਕਰੀ ਮਰੀ ਦੇ ਵੀ ਪੈਸੇ ਦਿਆਂਗੇ। ਪਰ ਉਸ ਤੋਂ ਬਾਅਦ ਕੀ ਹੋਇਆ? ਨਾ ਮੁਰਗੀ ਮਰੀ ਤੇ ਨਾ ਬੱਕਰੀ ਮਰੀ, ਉਹਦੇ ਪੈਸੇ ਤਾਂ ਕੀ ਦੇਣੇ ਸੀ, ਲੋਕਾਂ ਦੇ ਬੰਦੇ ਮਰ ਗਏ, ਘਰ ਰੁੜ ਗਏ, ਫਸਲਾਂ ਰੁੜ ਗਈਆਂ, ਚੁਆਨੀ ਨਹੀਂ ਮਿਲੀ ਮੁਆਵਜ਼ੇ ਦੀ। ਤੇ ਗੱਲ ਜਿਹੜੀ ਦੂਜੀ ਸੀ ਵੀ ਅੱਗੇ ਤੋਂ ਹੜ੍ਹ ਨਹੀਂ ਆਇਆ ਕਰਨਗੇ, ਦੋ ਹਜ਼ਾਰ ਬਾਈ ਚ ਇਹਨਾਂ ਨੇ ਅਪ੍ਰੈਲ ਦੇ ਵਿੱਚ ਪੂਰੀ ਸਰਕਾਰ ਇਹਨਾਂ ਦੇ ਕੰਟਰੋਲ 'ਚ ਸੀ, ਉਦੋਂ ਕਿਹਾ ਬਾਈ ਚ ਵੀ ਹੁਣ ਹੜ੍ਹ ਨਹੀਂ ਆਇਆ ਕਰਨਗੇ। ਤੇਈ ਚ ਵੀ ਆਏ, ਚੌਵੀ ਚ ਵੀ ਲੋਕ ਡੁੱਬੇ, ਹੁਣ ਪੱਚੀ ਚ ਵੀ ਲੋਕ ਡੁੱਬੇ। ਕੀ ਕੀਤਾ ਬਈ ਆਮ ਆਦਮੀ ਪਾਰਟੀ ਦੀ ਸਰਕਾਰ ਨੇ?
ਜਦੋਂ ਕੋਈ ਸਵਾਲ ਕਰਦਾ ਤੇ ਫਿਰ ਅੱਗੋਂ ਡੇਲੇ ਕੱਢਣੇ, ਫਿਰ ਅੱਗੋਂ ਅੱਖਾਂ ਵਿਖਾਉਣੀਆਂ। ਸਵਾਲ ਕਰੋ ਕਿੰਨਾਂ ਨੂੰ? ਜਦੋਂ ਆਪਦੀ ਸਰਕਾਰ ਨਹੀਂ ਹੁੰਦੀ, ਦੂਜੀਆਂ ਪਾਰਟੀਆਂ ਨੂੰ, ਦੂਜੀਆਂ ਸਰਕਾਰਾਂ ਨੂੰ। ਹਰ ਪਾਰਟੀ ਦੀ ਇਹੀ ਕਹਾਣੀ ਆ ਵੀ ਜਦੋਂ ਆਪਦੀ ਸਰਕਾਰ ਨਹੀਂ, ਉਦੋਂ ਲੋਕਾਂ ਨੂੰ ਕਹਿੰਦੇ ਆ ਸਵਾਲ ਕਰਿਆ ਕਰੋ, ਉਦੋਂ ਬੜੇ ਮੇਮੋ ਠੱਗਣੇ ਬਣਦੇ ਨੇ, ਉਦੋਂ ਬੜੇ ਲੋਕਾਂ ਦੇ ਦਰਦੀ ਬਣਦੇ ਨੇ, ਤੇ ਜਦੋਂ ਆਪਦੀ ਸਰਕਾਰ ਆ ਜਾਂਦੀ ਆ ਉਦੋਂ ਇਹ ਕੱਖ ਨਹੀਂ ਕਰਦੇ। ਉਦੋਂ ਇਹਨਾਂ ਨੂੰ ਲੋਕਾਂ ਦੇ ਦੁੱਖ ਦਰਦ ਦਿਖਣੇ ਬੰਦ ਹੋ ਜਾਂਦੇ ਨੇ, ਉਦੋਂ ਇਹਨਾਂ ਦੀਆਂ ਅੱਖਾਂ ਨੂੰ ਫੋਲੇ ਪੈ ਜਾਂਦੇ ਨੇ। ਹੁਣ ਭਗਵੰਤ ਮਾਨ ਸਾਹਿਬ ਦੀ ਲੋੜ ਤਾਂ ਪੰਜਾਬ 'ਚ ਆ, ਤੇ ਉਹ ਉਧਰ ਤਾਮਿਲਨਾਡੂ ਫਿਰਦਾ, ਉੱਥੇ ਇਡਲੀ ਡੋਸੇ ਖਾਂਦਾ ਫਿਰਦਾ, ਉਹ ਉੱਥੇ ਸਨਮਾਨ ਲੈਂਦਾ ਫਿਰਦਾ। ਕਮਾਲ ਹੋ ਗਈ। ਉਹ ਤਾਂ ਇੱਕ ਪੁਰਾਣੀ ਕਹਾਵਤ ਹੈ, ਅਖੇ ਰੋਮ ਸੜ ਰਿਹਾ ਸੀ ਤੇ ਨੀਰੋ ਬੰਸਰੀ ਵਜਾ ਰਿਹਾ ਸੀ। ਮੈਨੂੰ ਸਮਝ ਨਹੀਂ ਆਉਂਦੀ, ਜੇ ਕਿਸੇ ਹੋਰ ਪਾਰਟੀ ਦੀ ਸਰਕਾਰ ਹੁੰਦੀ ਤੇ ਕੋਈ ਹੋਰ ਮੁੱਖ ਮੰਤਰੀ ਇਦਾਂ ਕਰਦਾ ਤਾਂ ਪੂਰੀ ਆਮ ਆਦਮੀ ਪਾਰਟੀ ਨੇ ਦੁਆਲੇ ਹੋ ਜਾਣਾ ਸੀ। ਹੋਣਾ ਵੀ ਚਾਹੀਦਾ ਸੀ, ਹੋਣਾ ਵੀ ਬਣਦਾ ਸੀ। ਪਰ ਆਪਦੇ ਵੇਰੀ ਕੀ ਭਗਵੰਤ ਮਾਨ ਸਾਹਿਬ ਨੂੰ ਪਤਾ ਨਹੀਂ ਹਿਮਾਚਲ ਤੇ ਜੰਮੂ ਕਸ਼ਮੀਰ ਤੋਂ ਲੈ ਕੇ ਤਬਾਹੀ ਫੈਲੀ ਪਈ ਆ। ਜੰਮੂ ਦੇ ਵਿੱਚ ਚਾਰ ਪੰਜ ਵਾਰੀ ਬੱਦਲ ਫਟ ਗਿਆ। ਸਾਰਾ ਹਿਮਾਚਲ ਦਾ ਜਿਹੜਾ ਮੰਡੀ ਤੋਂ ਲੈ ਕੇ ਕੁੱਲੂ ਮਨਾਲੀ ਵਾਲੇ ਜਿਹੜੇ ਰੋਡ ਨੇ ਉਹ ਸਾਰੇ ਰੁੜ ਗਏ, ਉੱਥੇ ਵੱਡੇ ਵੱਡੇ ਰੈਸਟੋਰੈਂਟ ਹੋਟਲ ਰੁੜ ਗਏ, ਤੇ ਉਹ ਜੰਮੂ ਤੇ ਹਿਮਾਚਲ ਵਾਲਾ ਜਿੰਨਾ ਹੜ੍ਹ ਪਾਣੀ ਹੈ ਉਹ ਸਾਰਾ ਪੰਜਾਬ ਆ ਰਿਹਾ। ਤੇ ਪੰਜਾਬ ਦਾ ਮੁੱਖ ਮੰਤਰੀ ਉਹ ਪਿਛਲੇ ਤਿੰਨ ਦਿਨ ਪਹਿਲਾਂ ਤਾਮਿਲਨਾਡੂ ਨਿਕਲ ਗਿਆ। ਵਾਹ ਬਈ ਵਾਹ, ਕਮਾਲ ਕਰਤੀ। ਇੱਕ ਇੱਥੇ ਗੱਲ ਹੋਰ ਵੀ ਹੈ, ਜਿਹੜਾ ਹਰਿਆਣਾ ਤੇ ਰਾਜਸਥਾਨ ਉਹ ਜਦੋਂ ਸੋਕੇ ਵੇਲੇ ਉਹ ਪਾਣੀ ਮੰਗਦੇ ਨੇ, ਜਦੋਂ ਉਹ ਕਹਿੰਦੇ ਨੇ ਪਾਣੀ ਤੇ ਸਾਡਾ ਹੱਕ ਹੈ, ਸਾਨੂੰ ਇੰਨੇ ਕਿਊਸਕ ਪਾਣੀ ਦਿਓ, ਤੇ ਉਹ ਜਿਹੜੀ ਕੇਂਦਰ ਸਰਕਾਰ, ਜਿਹੜੀ ਪਾਰਟੀ ਦੀ ਕੇਂਦਰ ਸਰਕਾਰ ਬਣ ਜਾਂਦੀ ਆ, ਉਹੀ ਪਾਰਟੀ ਬਾਂਦਰ ਵਾਲਾ ਰੋਲ ਅਦਾ ਕਰਦੀ ਆ। ਉਹ ਬਾਂਦਰ ਵਾਲੀ ਕਹਾਣੀ ਤੁਸੀਂ ਸੁਣੀ ਹੈ ਨਾ, ਬਿੱਲੀਆਂ 'ਚ ਬਾਂਦਰ, ਵੀ ਦੋ ਬਿੱਲੀਆਂ ਨੂੰ ਇੱਕ ਟੁਕੜਾ ਮਿਲਿਆ ਸੀ ਰੋਟੀ ਦਾ, ਦੋਵਾਂ ਨੂੰ ਭੁੱਖ ਲੱਗੀ ਸੀ ਤੇ ਉਹ ਬਾਂਦਰ ਉਹ ਲੜੀ ਜਾਣ ਦੋਵੇਂ ਜਣੀਆਂ, ਤੇ ਬਾਂਦਰ ਕਹਿੰਦਾ ਲਿਆਓ ਮੈਂ ਵੰਡ ਦਿੰਨਾ। ਤੇ ਵੰਡਣ ਆਇਆ, ਕਦੀ ਤੱਕੜੀ ਦੇ ਇਧਰਲੇ ਪਾਸੇ ਵੱਧ ਰੱਖਦੇ ਤੇ ਕਦੀ ਉਧਰਲੇ ਪਾਸੇ, ਤੇ ਜਿੱਧਰਲੇ ਪਾਸੇ ਵੱਧ ਹੋਵੇ ਕਿਆ ਕਰੇ, ਇੱਧਰ ਵੱਧ ਆ ਥੋੜੀ ਜਿਹੀ ਇੱਧਰੋਂ ਮੈਂ ਘਟਾ ਦਿਆਂ, ਤੇ ਉਧਰੋਂ ਖਾ ਲਵੇ ਕਰੇ, ਫਿਰ ਦੂਜੇ ਪਾਸੇ ਵੱਧ ਜਾਵੇ ਤੇ ਬਾਂਦਰ ਥੋੜੀ ਜਿਹੀ ਉਧਰੋਂ ਲਾਹ ਕੇ ਖਾ ਲਵੇ ਕਰੇ। ਤੋਲਦਿਆਂ ਤੋਲਦਿਆਂ ਬਾਂਦਰ ਦੋਵਾਂ ਬਿੱਲੀਆਂ ਦੀ ਰੋਟੀ ਖਾ ਗਿਆ ਸੀ। ਇਸੇ ਤਰ੍ਹਾਂ ਉਹ ਪਾਰਟੀਆਂ ਜਿਨ੍ਹਾਂ ਦੀ ਸਰਕਾਰ ਉੱਤੇ ਹੁੰਦੀ ਆ, ਉਹ ਬਾਂਦਰ ਵਾਲਾ ਰੋਲ ਅਦਾ ਕਰਦੀਆਂ। ਐਸ ਵਾਈ ਐਲ ਦੇ ਮੁੱਦੇ ਹੋਣ ਜੋ ਮਰਜ਼ੀ, ਇਹਨਾਂ ਨੇ ਕਦੇ ਹੱਲ ਨਹੀਂ ਕੀਤੇ, ਨਾ ਕਰਨੇ ਆ। ਇਹਨਾਂ ਮੁੱਦਿਆਂ ਤੇ ਕਰਨੀ ਆ ਸਿਆਸਤ, ਸਿਆਸੀ ਰੋਟੀਆਂ ਸੇਕਣੀਆਂ ਨੇ। ਅੱਜ ਹਰਿਆਣਾ ਤੇ ਰਾਜਸਥਾਨ ਉਹ ਅੱਜ ਕਿਉਂ ਨਹੀਂ ਕਹਿੰਦੇ ਵੀ ਪੰਜਾਬ ਡੁੱਬ ਗਿਆ, ਪਿੱਛੋਂ ਜਿਹੜਾ ਪਾਣੀ ਆ ਰਿਹਾ ਉਹਦੇ ਨਾਲ ਅਸੀਂ ਮਦਦ ਕਰਾਂਗੇ। ਅੱਜ ਪੰਜਾਬ ਨੂੰ ਉਹ ਕੋਈ ਸੈਂਕੜੇ ਕਰੋੜ ਦੀ ਮਦਦ ਕਰਨ, ਹਾਂ, ਜਾਂ ਜਦੋਂ ਵੀ ਪੰਜਾਬ ਡੁੱਬਦਾ ਉਦੋਂ ਕਰਨ।
ਅੱਗੇ ਪਿੱਛੋਂ ਕਹਿੰਦੇ ਨੇ ਵੀ ਇਹ ਪਾਣੀ ਪਿੱਛੋਂ ਆ ਰਿਹਾ, ਹਿਮਾਚਲ ਤੋਂ ਆ ਰਿਹਾ ਹੈ, ਜੰਮੂ ਕਸ਼ਮੀਰ ਤੋਂ ਆ ਰਿਹਾ ਹੈ, ਤੇ ਇਸ ਪਾਣੀ ਤੇ ਸਾਡਾ ਵੀ ਹੱਕ ਹੈ। ਤੇ ਜਦੋਂ ਡੁੱਬਦਾ ਉਸੇ ਪਾਣੀ ਨਾਲ ਪੰਜਾਬ, ਉਦੋਂ ਕਿਉਂ ਨਹੀਂ ਕਹਿੰਦੇ ਵੀ ਇਹ ਪਾਣੀ ਤਾਂ ਪਿੱਛੋਂ ਆ ਰਿਹਾ, ਇਹ ਪੰਜਾਬ ਵੀ ਸਾਡੇ ਦੇਸ਼ 'ਚ ਹੀ ਹੈ ਤੇ ਅਸੀਂ ਭਾਈ ਨਾਲ ਖੜਾਂਗੇ? ਹੁਣ ਫਿਰ ਮੁੜ ਘੁਰ ਕੇ ਗੱਲ, ਉਹਨਾਂ ਨੇ ਜੋ ਕਰਨਾ ਉਹ ਤਾਂ ਪਤਾ ਹੀ ਆ, ਪਰ ਭਗਵੰਤ ਮਾਨ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਆ, ਸੂਬੇ ਦੇ ਮੁਖੀ ਆ, ਉਹ ਪਿਛਲੇ ਤਿੰਨ ਦਿਨ ਤੋਂ ਪੰਜਾਬ ਛੱਡ ਕੇ ਹੀ ਨਿਕਲੇ ਹੋਏ ਆ। ਉਹ ਇੱਥੋਂ ਫਰਾਰ ਕਹਿ ਸਕਦੇ ਆਪਾਂ। ਕਿਉਂ? ਉਹ ਭਾਵੇਂ ਕਹਿਣ ਵੀ ਮੈਨੂੰ ਤਾਂ ਤਾਮਿਲਨਾਡੂ ਨੇ ਸੱਦਿਆ ਸੀ, ਮੈਂ ਤਾਂ ਤਾਂ ਗਿਆ ਸੀ। ਕਿਉਂ ਬਈ? ਸੂਬੇ ਦੇ ਮੁਖੀ ਤੁਸੀਂ ਪੰਜਾਬ ਦੇ ਹੋ, ਪੰਜਾਬ ਸਾਰਾ ਡੁੱਬੀ ਜਾਂਦਾ, ਰੁੜੀ ਜਾਂਦਾ। ਤੁਸੀਂ ਵੀਡੀਓ ਵੇਖ ਨਹੀਂ ਸਕਦੇ ਜੋ ਹਾਲਾਤ ਆ ਲੋਕਾਂ ਦਾ। ਹਜ਼ਾਰਾਂ ਪਸ਼ੂ ਲੋਕਾਂ ਦੇ ਰੁੜ ਗਏ, ਕਿੱਲਿਆਂ ਤੇ ਬੱਝੇ, ਲੋਕਾਂ ਦੇ ਕੋਠੇ ਡਿੱਗ ਪਏ, ਪੁੱਤਾਂ ਵਾਂਗੂ ਪਾਲੀਆਂ ਫਸਲਾਂ ਲੋਕਾਂ ਦੀਆਂ ਜਿਹੜੀਆਂ ਨੇ ਉਹ ਬਿਲਕੁਲ ਤਬਾਹ ਹੋ ਗਈਆਂ ਨੇ। ਤੇ ਮੁੱਖ ਮੰਤਰੀ ਹੁਣ ਅੱਜ ਆਮ ਆਦਮੀ ਪਾਰਟੀ ਨੇ ਇਹ ਖਬਰ ਦਿੱਤੀ ਹੈ ਵੀ ਉਹ ਤਾਮਿਲਨਾਡੂ ਤੋਂ ਵਾਪਸ ਆ ਰਹੇ ਨੇ ਤੇ ਉਹ ਹੁਣ ਦੌਰਾ ਕਰਨਗੇ। ਓਏ ਆ ਜੁੜੇ ਹੱਥ, ਭਗਵੰਤ ਮਾਨ ਤਾਂ ਉਹੀ ਚੰਗਾ ਸੀ ਜਿਹੜਾ ਕਮੇਡੀ ਕਰਕੇ ਕਹਿੰਦਾ ਹੁੰਦਾ ਸੀ ਵੀ ਇਹਨਾਂ ਨੂੰ ਦੌਰਾ ਪੈ ਜੇ ਜਿਹੜੇ ਨੁਕਸਾਨ ਤੋਂ ਬਾਅਦ ਦੌਰੇ ਕਰਦੇ ਨੇ। ਉਹ ਭਗਵੰਤ ਮਾਨ ਬਹੁਤ ਵਧੀਆ ਸੀ। ਆ ਜਿਹੜੇ ਭਗਵੰਤ ਮਾਨ ਸਾਹਿਬ ਆ, ਇਹੋ ਜਿਹਾ ਭਗਵੰਤ ਮਾਨ ਤਾਂ ਪੰਜਾਬ 'ਚ ਕੋਈ ਨਹੀਂ ਸੀ ਵੇਖਣਾ ਚਾਹੁੰਦਾ। ਸੋ ਤੁਸੀਂ ਕੀ ਸਮਝਦੇ ਹੋ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖ ਸਕਦੇ ਹੋ। ਬਹੁਤ ਮਿਹਰਬਾਨੀ, ਸ਼ੁਕਰੀਆ।